ਮੈਂ ਕਿਰਨਦੀਪ ਕੌਰ ਪੰਜੋਲਾ, ਅੱਜ ਮਿਤੀ 20/8/2024 ਨੂੰ ਅੱਜ ਸਾਡੀ ਹੈਲਥ ਮਿਨਿਸਟਰ ਸਾਹਿਬ ਨਾਲ ਜਿਹੜੀ ਪੈਨਲ ਮੀਟਿੰਗ ਸੀਗੀ, ਮੈਂ ਉਹਦੇ ਬਾਰੇ ਆਪਣੀਆਂ ਪੰਜਾਬ ਭਰ ਦੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਜਿਹੜਾ 15 ਅਗਸਤ ਨੂੰ ਪ੍ਰੋਟੈਸਟ ਰੱਖਿਆ ਸੀਗਾ, ਉਹਦੇ ਕਰਕੇ ਸਾਨੂੰ ਅੱਜ ਪੰਜਾਬ ਦੇ ਵਿੱਚ ਜਿਹੜੀ ਇੱਕ ਪੈਨਲ ਮੀਟਿੰਗ ਮਿਲੀ ਹੋਈ ਸੀ, ਸਾਡੀ ਜਥੇਬੰਦੀ ਅੱਜ ਗਈ, ਜਿਸ ਦੇ ਵਿੱਚ ਹੈਲਥ ਮਿਨਿਸਟਰ ਸਾਹਿਬ ਖੁਦ ਆਪ ਬੈਠੇ ਸੀ ਤੇ ਨਾਲ ਉਹਨਾਂ ਦੇ ਸਾਰੇ ਜਿਹੜੇ ਸਾਡਾ ਪੈਨਲ ਬੈਠਾ ਸੀ। ਸਾਡੇ ਨੂੰ ਮੀਟਿੰਗ ਦੇ ਵਿੱਚ ਵਿਸ਼ਵਾਸ ਦਵਾਇਆ ਗਿਆ, ਪੂਰਨ ਤੌਰ ਤੇ ਭਰੋਸਾ ਦਿੱਤਾ ਗਿਆ ਕਿ ਜਿਹੜੀਆਂ ਮੰਗਾਂ ਜਲੰਧਰ ਵਿਖੇ ਮੰਨੀਆਂ ਗਈਆਂ ਸੀ, ਉਹ 23 ਤਰੀਕ ਨੂੰ, ਮਿਤੀ 23 ਤਰੀਕ ਨੂੰ ਕੈਬਨਿਟ ਦੀ ਮੀਟਿੰਗ ਬੈਠ ਰਹੀ ਹੈ ਤੇ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਦੇ ਨੋਟੀਫਿਕੇਸ਼ਨ ਜਾਰੀ ਹੋ ਰਹੇ ਨੇ। ਅੱਜ ਜਿਹੜੀ ਸਰਕਾਰ ਵੱਲੋਂ ਹਰੀ ਝੰਡੀ ਹੈ, ਉਹ ਮੰਗਾਂ ਨੂੰ ਦਿੱਤੀ ਗਈ ਹੈ। ਤੇ ਇਸ ਤੋਂ ਬਾਅਦ ਅਸੀਂ ਗੱਲ ਕੀਤੀ ਹੈ ਜਿਹੜਾ 2500 ਰੁਪਈਆ ਡਬਲ ਕਰਾਉਣਾ, ਉਸ ਦੇ ਬਾਰੇ ਜਦੋਂ ਗੱਲ ਕੀਤੀ ਤਾਂ ਮਿਨਿਸਟਰ ਸਾਹਿਬ ਨੇ ਸਾਨੂੰ ਇੱਕੇ ਗੱਲ ਕਹੀ ਕਿ ਹਜੇ ਤੁਹਾਡਾ ਜਿਹੜਾ 2500 ਰੁਪਈਆ ਡਬਲ ਹੋਣਾ, ਉਹ ਹਲੇ ਪੈਂਡਿੰਗ ਰਹੂਗਾ, ਕਿਉਂਕਿ ਕੁਝ ਸਮਾਂ ਤੁਸੀਂ ਦਿਓ, ਅਸੀਂ ਉਸ ਨੂੰ ਡਬਲ ਜ਼ਰੂਰ ਕਰਾਂਗੇ, ਪਰ ਸਮਾਂ ਲੱਗੂਗਾ। ਪਰ ਉਸ ਤੋਂ ਪਹਿਲਾਂ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ ਜਿਹੜੀਆਂ, ਉਹਨਾਂ ਦਾ ਜਲਦੀ ਤੋਂ ਜਲਦੀ ਜਿਹੜਾ ਹਰੀ ਝੰਡੀ ਅੱਜ ਦੇ ਕੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਨੂੰ ਜਿਹੜੀ ਫਾਈਲ ਹੈ ਸਾਡੀ ਚਲੀ ਗਈ ਹੈ ਤੇ ਮਿਤੀ 23 ਤਰੀਕ ਨੂੰ ਕੈਬਨਿਟ ਨੇ ਬੈਠਣਾ ਹੈ, ਜਿਹਦੇ ਵਿੱਚ ਸਾਰੀਆਂ ਮੰਨੀਆਂ ਹੋਈਆਂ ਮੰਗਾਂ, ਜੇ ਮੈਂ ਡਿਟੇਲ ਦੇ ਵਿੱਚ ਦੱਸਣ ਲੱਗ ਗਈ ਕਿ ਕਿਹੜੀ ਕਿਹੜੀ ਮੰਗ ਹੈ, ਤਾਂ ਕਾਫੀ ਜ਼ਿਆਦਾ ਜਿਹੜਾ ਸਮਾਂ ਹੈ ਉਹ ਖਰਾਬ ਹੋਣ ਕਰਕੇ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਕਿ ਜਿਹੜੀਆਂ ਵੀ ਮੰਗਾਂ ਆਪਣੀਆਂ ਜਲੰਧਰ ਵਿਖੇ ਮੰਨੀਆਂ ਗਈਆਂ ਨੇ, ਉਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਜਾਰੀ ਹੋਣ ਜਾ ਰਿਹਾ, ਜਿਹਦੀ ਮੀਟਿੰਗ, ਕੈਬਨਿਟ ਦੀ ਮੀਟਿੰਗ ਹੈ ਜਿਹੜੀ 23 ਤਰੀਕ ਨੂੰ ਹੋਊਗੀ ਤੇ ਕੈਬਨਿਟ ਦੇ ਵਿੱਚ ਜਿਹੜੀ ਸਾਰੀਆਂ ਜਿਹੜੀਆਂ ਸਾਡੀਆਂ ਮੰਨੀਆਂ ਮੰਗਾਂ ਨੇ, ਉਹਨਾਂ ਨੂੰ ਜਿਹੜੀ ਪ੍ਰਵਾਨਗੀ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ ਤੇ ਉਹ ਜਿਹੜੇ ਨੋਟੀਫਿਕੇਸ਼ਨ ਨੇ, ਉਹ ਜਲਦੀ ਹੀ ਸਾਡੀਆਂ ਪੰਜਾਬ ਦੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰਾਂ ਦੀ ਝੋਲੀ ਦੇ ਵਿੱਚ ਪੈਣ ਜਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।